ਦਿੱਤੀਆਂ ਜਾ ਰਹੀਆਂ ਕਿ ਜਿਹੜੇ ਹੈ SYL ਤੇ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਸਕਦਾ ਹੈ। ਲੇਕਿਨ ਮੈਂ ਤੁਹਾਨੂੰ ਤਾਜ਼ਾ ਹਾਲ ਦਿਖਾਉਣ ਲਈ ਆਇਆ ਕਿਉਂਕਿ ਰਾਜਪੁਰਾ ਦੇ ਲੋਕਾਂ ਨੂੰ ਕਾਫੀ ਪੈਨਿਕ ਕ੍ਰੀਏਟ ਹੋਇਆ ਹੋਇਆ ਕਿ ਕਦੀ ਵੀ ਜਿਹੜਾ ਹੈ ਰਾਜਪੁਰਾ ਸ਼ਹਿਰ ਦੇ ਵਿੱਚ ਵੀ ਪਾਣੀ ਜਿਹੜਾ ਮਾਰ ਕਰ ਸਕਦਾ, ਕਿਉਂਕਿ ਘੱਗਰ ਦਰਿਆ ਦੇ ਨਾਲ ਹਲਕਾ ਘਨੌਰ ਦੇ ਕਈ ਪਿੰਡਾਂ ਦਾ ਨੁਕਸਾਨ ਹੋ ਚੁੱਕਿਆ ਹੈ। ਸੋ ਮੈਂ ਤੁਹਾਨੂੰ SYL ਦੇ ਖੜ੍ਹਿਆ ਤੇ ਤੁਹਾਨੂੰ ਲਗਾਤਾਰ ਤਾਜ਼ੇ ਹਾਲ ਤੁਹਾਨੂੰ ਦਿਖਾ ਰਿਹਾ, ਕੈਮਰਾਮੈਨ ਤੁਹਾਨੂੰ ਦਿਖਾ ਰਿਹਾ ਕਿ ਹਜੇ ਜਿਹੜਾ ਹੈ SYL ਜਿਹੜੀ ਨਹਿਰ ਹੈ, ਜਿਹੜੀ ਕਿ ਕਾਫੀ ਸਮੇਂ ਤੋਂ ਬੰਦ ਪਈ ਹੈ, ਉਸ ਵਿੱਚ ਜਿਹੜਾ ਹੈ ਉਹ ਪਾਣੀ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਹਜੇ ਇੰਨੀ ਪੈਨਿਕ ਕਰਨ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਪਿੱਛੇ ਪਹਾੜਾਂ ਤੇ ਵੀ ਵੈਸੇ ਬਾਰਿਸ਼ ਹੋ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਕਦੀ ਵੀ ਇਸ ਦੇ ਵਿੱਚ ਪਾਣੀ ਵੱਧ ਸਕਦਾ ਹੈ। ਲੇਕਿਨ ਹਜੇ ਫਿਲਹਾਲ ਸਥਿਤੀ ਤੁਸੀਂ ਦੇਖ ਸਕਦੇ ਹੋ ਕਿ ਹਜੇ ਫਿਲਹਾਲ ਜਿਹੜੀ ਹੈ ਇਹਦੀ SYL ਨਹਿਰ ਦੀ ਸਥਿਤੀ ਜਿਹੜੀ ਹੈ ਉਹ ਬਿਲਕੁਲ ਠੀਕ ਹੈ ਤੇ ਪਾਣੀ ਜਿਹੜਾ ਹੈਗਾ ਹਜੇ ਖਤਰੇ ਦੇ ਨਿਸ਼ਾਨ ਤੋਂ ਜਿਹੜਾ ਹੈ ਉਹ ਥੱਲੇ ਹੀ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਹ ਖਬਰ ਇਸ ਕਰਕੇ ਬਣਾਉਣ ਆਏ ਹਾਂ ਕਿ ਕਾਫੀ ਪੈਨਿਕ ਜਿਹੜਾ ਹੈ ਲੋਕਾਂ ਦੇ ਵਿੱਚ ਕ੍ਰੀਏਟ ਹੋਇਆ ਹੋਇਆ ਹੈ। ਸਾਨੂੰ ਕਾਫੀ ਫੋਨ ਆ ਰਹੇ ਕਿ ਸਥਿਤੀ ਦਾ ਜਾਇਜ਼ਾ ਲੈ ਕੇ ਜਿਹੜਾ ਹੈ ਦੱਸਿਆ ਜਾਵੇ। ਸਵੇਰੇ ਫਿਲਹਾਲ ਰਾਜਪੁਰਾ ਦੇ ਮਾਨਯੋਗ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਵੀ ਜਿਹੜਾ ਹੈ ਲੋਕਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਜੇ ਕੋਈ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉਹਨਾਂ ਦੇ ਨਾਲ ਸਿੱਧਾ ਸੰਪਰਕ ਕਰ ਸਕਦਾ ਹੈ। ਤੇ ਫਿਲਹਾਲ ਤੁਹਾਨੂੰ ਅਸੀਂ ਜਿਹੜੀ SYL ਨਹਿਰ ਤੇ ਅਸੀਂ ਖੜ੍ਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਲੋਕ ਉੱਥੇ ਦੇਖ ਰਹੇ ਆ ਲਗਾਤਾਰ। ਤੁਸੀਂ ਦੇਖ ਸਕਦੇ ਹੋ ਸਾਹਮਣੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਹੈ ਉਹ ਨਹਿਰ ਜਿਹੜੀ SYL ਹੈ, ਜਿਵੇਂ ਹੀ ਖਬਰਾਂ ਚੱਲ ਰਹੀਆਂ ਹੈਗੀਆਂ, ਉਹ ਲੋਕੀ ਜਿਹੜੇ ਹੈ ਉਹ ਦੇਖਣ ਆਏ ਕਿ ਪੈਨਿਕ ਕ੍ਰੀਏਟ ਹੋਇਆ ਵਾ ਲੋਕਾਂ ਦੇ ਵਿੱਚ ਵੀ ਕਦੀ ਵੀ ਜਿਹੜਾ ਹੈ ਰਾਜਪੁਰਾ, ਕਿਉਂਕਿ ਇਹ ਦੋ ਜਿਹੜੀ 25 ਦਰਿਆ ਤੇ ਇਹ SYL ਨਹਿਰ ਦੇ ਵਿੱਚ ਜਦ ਪਾਣੀ ਆਉਂਦਾ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਚਿਤਕਾਰਾ ਦੀ ਬਿਲਡਿੰਗ ਸਾਨੂੰ ਨਜ਼ਰ ਆ ਰਹੀ ਹੈ, ਚਿਤਕਾਰਾ ਦੀ ਬਿਲਡਿੰਗ ਤੇ ਨੀਲਮ ਹਸਪੀਟਲ, ਜਿੱਥੇ ਕਿ ਪਿਛਲੇ ਸਾਲਾਂ 'ਚ ਕਾਫੀ ਵੱਡਾ ਜਿਹੜਾ ਹੈ ਨੁਕਸਾਨ ਦੇਖਣ ਨੂੰ ਮਿਲਿਆ ਸੀ, ਜਦ ਹਸਪੀਟਲ ਦਾ ਵੀ ਕਾਫੀ ਨੁਕਸਾਨ ਹੋਇਆ ਸੀ। ਤੇ ਇੱਥੇ ਚਿਤਕਾਰਾ ਦੇ ਵਿੱਚ ਵੀ ਲੈ ਕੇ ਘੱਗਰ ਦਰਿਆ ਨੂੰ, 25 ਦਰਿਆ ਨੂੰ ਤੇ SYL ਨਹਿਰ ਨੂੰ ਲੈ ਕੇ ਲਗਾਤਾਰ ਜਿਹੜਾ ਹੈਗਾ ਚਿੰਤਾਵਾਂ ਲੋਕਾਂ ਦੀ ਵਧੀ ਹੋਈ ਹੈ ਕਿ ਹਲਕਾ ਘਨੌਰ ਦੇ ਪਿੰਡ ਜਿਹੜੇ ਹੈ ਉਹ ਲਗਾਤਾਰ ਪ੍ਰਭਾਵਿਤ ਹੋਏ। ਤੇ ਹੁਣ ਜਿਹੜੀ ਜੇ ਇਸ ਤਰ੍ਹਾਂ ਦੀ ਸਥਿਤੀ ਰਹੀ ਤਾਂ ਰਾਜਪੁਰਾ ਸ਼ਹਿਰ ਵੀ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਮਾਰ ਝੇਲ ਸਕਦਾ ਹੈ। ਸੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਜਾਣਕਾਰੀ ਲੋਕਾਂ ਤੱਕ।
ਹਰ ਖਬਰ ਜਿਸ ਦਾ ਹੋਵੇ ਅਸਰ।
ਨਾਲੇ ਮਾੜਾ ਜਿਹਾ ਗਰਮ ਜੀ ਲੱਗ।